ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਤੁਹਾਡਾ ਗੁਰਪ੍ਰੀਤ ਇਮਾਨ। ਲਗਾਤਾਰ ਜਿਹੜੀ ਹੈ ਫਲੱਡ ਦੀ ਕਵਰੇਜ ਅਸੀਂ ਦਿਖਾ ਰਹੇ ਹਾਂ ਤੇ ਸਾਡੇ ਨਾਲ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ ਜੋ ਗਰਾਊਂਡ ਜ਼ੀਰੋ ਦੇ ਉੱਪਰ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਰੈਸਕਿਊ ਵੀ ਕੀਤਾ ਗਿਆ। ਦਿੜਵਾ ਦੇ ਵਿੱਚ ਗੱਲ ਕਰੀਏ ਤਾਂ ਦਿੜਵਾ ਦੇ ਵਿੱਚ ਜਿਹੜਾ ਹੈ, ਦਿੜਵਾ ਦੇ ਵਿੱਚ ਵੀ 16 ਤੋਂ 17 ਵਿਅਕਤੀਆਂ ਨੂੰ ਜਿਹੜਾ ਉੱਥੋਂ ਰੈਸਕਿਊ ਕਰਕੇ ਲੈ ਕੇ ਆਏ ਨੇ, ਚਮਾਰੂ ਵੀ ਰੈਸਕਿਊ ਕੀਤਾ ਗਿਆ। ਤੇ ਅਸੀਂ ਜਿਹੜੇ ਆ ਸਮੂਹ ਪਿੰਡ ਵਾਸੀਆਂ ਦੇ ਵੱਲੋਂ ਮੈਂ ਵੀ ਜਿਹੜੇ ਨੇ ਆਪਣੇ ਭਾਰਤੀ ਸੈਨਾ ਦੇ ਜਵਾਨਾਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ। ਤੇ ਇਹ ਜਿਹੜੀ ਹੈ ਪੂਰੀ ਕਵਰੇਜ ਅਸੀਂ ਜਿਵੇਂ ਤੁਹਾਨੂੰ ਫਲੱਡ ਦੀ ਦਿਖਾਈ ਹੈ ਕਿ ਕਿਸ ਤਰ੍ਹਾਂ ਜਿਹੜੀ ਹੈ ਘਨੌਰ ਦੇ ਵਿੱਚ ਫਲੱਡ ਦੀ ਸਿਚੁਏਸ਼ਨ ਬਣੀ ਹੋਈ ਸੀ, ਪਰ ਹੁਣ ਜਿਸ ਤਰ੍ਹਾਂ ਸਥਿਤੀ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ। ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਅਸੀਂ ਆਪਣੇ ਪੇਜ ਦੇ ਉੱਪਰ ਦਿਖਾ ਰਹੇ ਹਾਂ।
ਬਾਕੀ ਉਹ ਦੇਖ ਸਕਦੇ ਸੀ, ਇਹ ਲਵਾ ਜਿਹੜਾ ਥਾਂ ਭਰਾ ਪਿਆ ਵਾ।
ਹਾਂ, ਉਹ ਦੇਖ ਲੈ, ਭੁੱਲੇ ਸੜਕ ਵੀ ਪੂਰੀ ਪੂਰੀ ਰਸਤਾ।
ਪਾਣੀ ਉੱਥੇ ਨੂੰ ਤੇਜ਼ ਲੱਗ ਰਿਹਾ ਵੈਸੇ।
ਜੇ ਹਰਦੀਪ ਨੂੰ ਫੋਨ
ਲੋਕ ਲਾ ਲਿਓ, ਤੁਹਾਨੂੰ ਤੇਜ਼ ਪਾਣੀ ਲੱਗ ਰਿਹਾ।
ਚਲੋ ਮੈਂ ਦੇਖ ਲਾਂ ਕੋਈ ਫਿਰ।
ਚਲੋ ਕੋਠੀਆਂ ਤੋਂ ਅੱਗੇ
ਨਹੀਂ, ਕੋਠੀਆਂ ਅੱਗੇ ਟੱਪਦੇ ਨਹੀਂ ਹੈ ਜੀ।
ਰੈਪਰ ਤੋਂ ਮੁੜਿਆ ਉਹ ਜੀ, ਰੈਪਰ ਚੱਕੀ ਤੋਂ ਅੱਗੇ ਜਾ ਕੇ ਦੇਖ।
ਸੋ ਜਿਸ ਤਰ੍ਹਾਂ ਤਸਵੀਰਾਂ ਤੁਹਾਨੂੰ KHABAR AASPAAS ਦੇ ਮਾਧਿਅਮ ਦੇ ਨਾਲ ਲਗਾਤਾਰ ਦਿਖਾ ਰਹੇ ਹਾਂ ਕਿ ਗਰਾਊਂਡ ਜ਼ੀਰੋ ਦੇ ਉੱਪਰ ਇਸ ਸਮੇਂ ਕਿਸ ਤਰ੍ਹਾਂ ਦੀ ਸਥਿਤੀ ਬਣੀ।
ਗੱਡੀ ਮੋੜ ਲਿਓ।
ਗੱਡੀ अभी बैक ही जाएगी थोड़ी, 200 मीटर।
नहीं,
यहाँ से घूम जाएगी? नहीं, ये पता नहीं है क्या।
नहीं
एक बार खाली गाड़ी लेके तो बैठना पड़ेगा, नहीं पानी आ रहा है।
रास्ता है, कच्चा रास्ता है। इधर से मुड़ गई तो फिर इधर ही आ जाएगी।
ਇੱਕ ਵਾਰ ਸਰ ਉਧਰ ਮਾਰਿਓ ਬੈਟਰੀ।
देखो एक बार कितना पानी है, ज्यादा लग तो नहीं रहा मेरे को। घूम जाएगी ना?
ਮੁੜ ਜਾਏਗੀ।
गड्ढा है।
ਕੱਚਾ ਹੈ ਜੀ ਉਹ। ਹਾਂ, ਫਿਰ ਆਪਾਂ ਨੂੰ ਤੁਰ ਕੇ ਜਾਣਾ ਪਵੇਗਾ, ਇੰਨਾ ਜਿੰਨਾ ਇਹ ਬੋਰਡ ਹੈ ਨਾ, ਉੱਥੇ ਦੁੱਗਣਾ ਤੁਰਨਾ ਪਵੇਗਾ।
ਉੱਥੇ ਪਾਣੀ ਜ਼ਿਆਦਾ ਨਾ ਜੀ, ਗੱਡੀ ਨਹੀਂ ਜਾਣੀ ਕਿਤੇ।
यहाँ से और कोई रास्ता भी है?
ਹੋਰ ਕੋਈ ਰਸਤਾ ਨਹੀਂ ਹੈ, ਰਸਤਾ ਹੀ ਹੈ।
ਰਸਤੇ ਤਾਂ ਹੈ।
ਉਹ ਦੇਖ ਸਕਦੇ ਹੋ ਕਿ ਰਾਤ ਦਾ ਸਮਾਂ ਹੈ ਤੇ ਆਰਮੀ ਜਵਾਨ ਜਿਹੜੇ ਨੇ ਇਸ ਸਮੇਂ ਪੂਰੀ ਤਰ੍ਹਾਂ ਅਲਰਟ ਹੈ ਤੇ ਸਾਡੀ ਟੀਮ ਵੀ ਜਿਹੜੀ ਹੈ ਇਸ ਸਮੇਂ ਪਿੰਡਾਂ ਦੇ ਵਿੱਚ ਲਗਾਤਾਰ ਰਾਤ ਦੇ 12 ਵੱਜ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ 12 ਵਜੇ ਦੀਆਂ ਤਸਵੀਰਾਂ ਨੇ, ਜਿੱਥੇ ਅਸੀਂ ਪਿੰਡ ਬੱਲੋਪੁਰ ਦੀਆਂ
ਰਹਿਣ ਵਾਸਤੇ ਵੀ ਬੰਦਿਆਂ ਦੇ, ਠੀਕ ਹੈ, ਕੋਈ ਮੈਡੀਕਲ ਉਹਦਾ ਵੀ ਲੋੜ ਹੋਵੇ ਕੋਈ ਮਰਦਾ ਪਰ।
ਮਰਦਾ, ਠੀਕ ਹੈ, ਹਾਂਜੀ ਹਾਂਜੀ।
ਠੀਕ ਹੈ, ਕੋਈ ਐਮਰਜੈਂਸੀ।